ਜਿਸ ਦਾ ਡਰ ਸੀ ਉਹੀ ਹੋਇਆ। ਜੀ ਹਾਂ, ਜਿਸ ਦੀਆਂ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਸੀ, ਉਹ ਕਾਂਡ ਹੋ ਗਿਆ। ਇਹ ਕਾਂਡ ਜੁੜਿਆ ਹੈ ਆਮ ਆਦਮੀ ਪਾਰਟੀ ਦੇ ਨਾਲ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਸਿੰਘ ਕੰਗ ਵੱਲੋਂ ਇੱਕ ਟਵੀਟ ਕੀਤਾ ਗਿਆ ਉਸ ਲੈਂਡ ਪਾਲਿਸੀ ਦੇ ਖਿਲਾਫ, ਜੋ ਲੈਂਡ ਪਾਲਿਸੀ ਭਗਵੰਤ ਸਰਕਾਰ ਲਗਾਤਾਰ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹ ਰਹੀ ਹੈ ਤੇ ਆਮ ਲੋਕ ਤੇ ਵਿਰੋਧੀ ਉਸ ਦਾ ਜੰਮ ਕੇ ਵਿਰੋਧ ਕਰ ਰਹੇ ਨੇ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਕੋਈ ਐਸੀ ਕਸਰ ਨਹੀਂ ਛੱਡ ਰਹੀ ਹੈ ਕਿ ਉਸ ਲੈਂਡ ਪਾਲਿਸੀ ਨੂੰ ਲਾਗੂ ਕਰਨ ਦੇ ਵਿੱਚ ਤੇ ਆਮ ਲੋਕਾਂ ਨੂੰ ਜਾਂ ਜਿਹੜੇ ਕਿਸਾਨਾਂ ਦੀ ਜ਼ਮੀਨ ਉਸ ਜਗ੍ਹਾ ਤੇ ਹੈ ਉਹਨਾਂ ਨੂੰ ਸਮਝਾਉਣ ਦੇ ਵਿੱਚ ਪ੍ਰਚਾਰ, ਇੰਟਰਵਿਊ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਪੇਸ਼ਕਾਰੀਆਂ ਕਹਿ ਸਕਦੇ ਹੋ, ਜਾਂ ਫਿਰ ਭਗਵੰਤ ਮਾਨ ਦਾ ਖੁਦ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਲੈਂਡ ਪੂਲਿੰਗ ਬਾਰੇ ਦੱਸਣਾ, ਉਹਦੇ ਫਾਇਦੇ ਗਿਣਾਣੇ। ਤੇ ਉਧਰ ਹੀ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਸਿੰਘ ਕੰਗ ਵੱਲੋਂ ਇੱਕ ਟਵੀਟ ਕਰ ਦਿੱਤਾ ਗਿਆ ਕੱਲ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਕਿ ਇਹ ਲੈਂਡ ਪਾਲਿਸੀ ਦੇ ਬਾਰੇ ਮੈਂ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਅਪੀਲ ਕਰਦਾ ਹਾਂ ਕਿ ਇਸ ਲੈਂਡ ਪਾਲਿਸੀ ਦੇ ਬਾਰੇ ਪਹਿਲਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ, ਫਿਰ ਹੀ ਕੋਈ ਸਟੈਪ ਲਿਆ ਜਾਵੇ। ਤੇ ਆਖਿਰਕਾਰ ਇਸ ਟਵੀਟ ਤੋਂ ਬਾਅਦ ਮਾਲਵਿੰਦਰ ਸਿੰਘ ਕੰਗ ਦੀ ਖੂਬ ਚਰਚਾ ਸੋਸ਼ਲ ਮੀਡੀਆ ਤੇ ਹੋਣ ਲੱਗੀ। ਵਿਰੋਧੀ ਉਹਨਾਂ ਦੀਆਂ ਤਾਰੀਫਾਂ ਵੀ ਕੀਤੀਆਂ ਕਿ ਮਤਲਬ ਸ਼ੁਕਰ ਹੈ ਕੋਈ ਤਾਂ 92 ਦੇ ਵਿੱਚੋਂ ਬੋਲਿਆ, ਪਰ ਨਾਲ ਦੇ ਨਾਲ ਹੀ ਇੱਕ ਗੱਲ ਇਹ ਵੀ ਸ਼ੁਰੂ ਹੋ ਗਈ ਕਿ ਸ਼ਾਇਦ ਇਹ ਜਲਦੀ ਟਵੀਟ ਡਿਲੀਟ ਵੀ ਹੋ ਸਕਦਾ ਹੈ। ਇਹ ਡਰ ਬਣ ਗਿਆ ਕਿ ਇਹ ਜਿਹੜਾ ਟਵੀਟ ਹੈ ਮਾਲਵਿੰਦਰ ਸਿੰਘ ਕੰਗ ਵੱਲੋਂ ਕੀਤਾ ਗਿਆ, ਇਹ ਜਲਦੀ ਡਿਲੀਟ ਵੀ ਕਰਵਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਕਸ਼ਨ ਵੀ ਹੋ ਸਕਦਾ ਹੈ, ਜਿਸ ਤਰ੍ਹਾਂ ਦਾ ਇਤਿਹਾਸ ਜਾਂ ਪਹਿਲਾਂ ਦੀਆਂ ਅਸੀਂ ਗੱਲਾਂ ਵੇਖਦੇ ਆ ਰਹੇ ਹਾਂ। ਤੇ ਜੋ ਡਰ ਸੀ ਉਹੀ ਹੋਇਆ, ਮਾਲਵਿੰਦਰ ਸਿੰਘ ਕੰਗ ਵੱਲੋਂ ਆਪਣਾ ਟਵੀਟ ਡਿਲੀਟ ਕਰ ਦਿੱਤਾ ਗਿਆ। ਇਹ ਤੁਸੀਂ ਤਸਵੀਰ ਜੋ ਵੇਖ ਰਹੇ ਹੋ, ਇਹ ਮਾਲਵਿੰਦਰ ਸਿੰਘ ਕੰਗ ਦੇ ਟਵਿੱਟਰ ਹੈਂਡਲ ਦੀ ਹੈ, ਜਿੱਥੇ ਸਿਰਫ ਹੁਣ ਇੱਕ ਰੀਪੋਸਟ ਕੀਤਾ ਹੋਇਆ ਟਵੀਟ ਰਹਿ ਗਿਆ ਹੈ ਪਿਛਲੇ ਇੱਕ ਦਿਨ ਪਹਿਲਾਂ ਦਾ, ਜਿਸ ਦੇ ਵਿੱਚ ਗਿਆਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜੋ ਇੱਕ ਮੁੱਦਾ ਰਾਜਸਥਾਨ ਦਾ ਚੱਕਿਆ ਗਿਆ ਸੀਗਾ, ਜਿਸ ਦੇ ਵਿੱਚ ਇੱਕ ਕੁੜੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਉਹਨੇ ਕਕਾਰ ਪਾਏ ਹੋਏ ਸਨ, ਉਹ ਵਾਲਾ ਟਵੀਟ ਰੀਟਵੀਟ ਕੀਤਾ ਗਿਆ। ਜਿਵੇਂ ਹੀ ਇਹ ਟਵੀਟ ਡਿਲੀਟ ਹੁੰਦਾ ਹੈ ਤੇ ਦੂਸਰੇ ਪਾਸੇ ਹੁਣ ਵਿਰੋਧੀਆਂ ਨੇ ਮਜ਼ਾਕ ਉਡਾਣਾ ਸ਼ੁਰੂ ਕਰ ਦਿੱਤਾ ਹੈ ਤੇ ਨਾਲ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਵੀ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਬੀਜੇਪੀ ਦੀ, ਤਾਂ ਫਤਿਹ ਜੰਗ ਬਾਜਵਾ ਨੇ ਟਵੀਟ ਕਰ ਲਿਖਿਆ, "I appreciate Malwinder Kang for initially standing with the farmer against the flawed land pooling policy, but it's disappointing to see him delete his tweet under pressure from his Delhi bosses in Aam Aadmi Party."
ਤਾਂ ਫਿਰ ਇਹਨਾਂ ਨੇ ਆ ਲਿਖ ਦਿੱਤਾ ਕਿ ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਸੀਗੇ ਕਿ ਇਹਨਾਂ ਨੇ ਗੱਲ ਤਾਂ ਕੀਤੀ ਹੈ ਉਸ ਬਾਰੇ, ਪਰ ਇਹਨਾਂ ਦਾ ਟਵੀਟ ਡਿਲੀਟ ਕਰ ਜਾਣਾ ਸਾਫ਼ ਦਿਖਾਈ ਦੇ ਰਿਹਾ ਕਿ ਦਿੱਲੀ ਦੇ ਆਕਾ ਦੇ ਕਹਿਣ ਦੇ ਉੱਤੇ ਜਾਂ ਉਹਨਾਂ ਦੇ ਕਹਿ ਲਓ ਕਿ ਪ੍ਰੈਸ਼ਰ ਦੇ ਅੰਡਰ ਇਹ ਟਵੀਟ ਡਿਲੀਟ ਕੀਤਾ ਗਿਆ। ਤੇ ਉਧਰ ਹੀ ਇੱਕ ਯੂਜ਼ਰ ਟਰੈਕਟਰ ਟੂ Twitter ਨੇ ਲਿਖਿਆ, "Aap MP Kang deleted his tweet using Bhagwant Mann and Arvind Kejriwal to talk farmer and union before imposing policy and land pooling. He showed a little spark courage but collapsed just as a quickly." ਸੋ ਇਸ ਤਰ੍ਹਾਂ ਦੀਆਂ ਗੱਲਾਂ ਲਗਾਤਾਰ ਸਾਹਮਣੇ ਆ ਰਹੀਆਂ। ਤਾਂ ਉਧਰ ਹੀ ਅਕਾਲੀ ਦਲ ਦੇ ਲੀਡਰ ਪਰਮਬੰਸ ਸਿੰਘ ਰੋਮਾਣਾ ਨੇ ਲਿਖਿਆ, "By deleting your tweet, Malwinder ji, do you know mean that farmer should now not be heard with empathy and addressed through the meaningful dialogue?" ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹ ਤੁਹਾਡੇ ਡਿਲੀਟ ਕੀਤੇ ਗਏ ਟਵੀਟ ਦੇ ਨਾਲ ਹੁਣ ਕਿਸਾਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਜਿਹੜੇ ਆ ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹ ਸਹੀ ਹੈ ਜਾਂ ਫਿਰ ਗਲਤ। ਤੇ ਉਧਰ ਹੀ ਯੂਥ ਕਾਂਗਰਸ ਵੱਲੋਂ ਇਸ ਦਾ ਮਜ਼ਾਕ ਤਰ੍ਹਾਂ ਦਾ ਉਡਾਇਆ ਗਿਆ। ਉਹਨਾਂ ਨੇ ਲਿਖਿਆ, ਅਸੀਂ ਵੀ ਕਈ ਵਾਰ ਕਾਹਲੀ ਕਰ ਜਾਂਦੇ ਹਾਂ ਕਿਸੇ ਨੂੰ ਹੀਰੋ ਬਣਾਉਣ ਲੱਗਿਆਂ ਵੀ ਤੇ ਵਿਲਨ ਬਣਾਉਣ ਲੱਗਿਆਂ ਵੀ। ਸਾਡੇ ਪੰਜਾਬੀਆਂ ਦਾ ਰਾਤ ਨਵਾਂ ਨਵਾਂ ਹੀਰੋ ਮਾਲਵਿੰਦਰ ਕੰਗ 2 ਘੰਟਿਆਂ ਦੀ ਫਿਲਮ ਦੇ ਹੀਰੋ ਵਾਂਗ ਕੁਝ ਘੰਟਿਆਂ ਹੀ ਟਿਕ ਸਕਿਆ ਤੇ ਮਰ ਗਿਆ ਮੋਕ। ਭਗਵੰਤ ਮਾਨ ਤੇ ਕੇਜਰੀਵਾਲ ਦੇ ਗੁੱਸੇ ਦਾ ਸੇਕ ਨਾ ਸਹਾਰਦਾ ਹੋਇਆ ਟਵੀਟ ਡਿਲੀਟ ਕਰ ਗਿਆ। ਸੋ ਆਹ ਤਾਂ ਕਿਰਦਾਰ ਨੇ ਸਾਡੇ। ਤਾਂ ਲਗਾਤਾਰ ਮਲਵਿੰਦਰ ਕੰਗ ਜਿਹੜੇ ਨੇ ਉਹ ਟਰੋਲ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਟਵੀਟ ਡਿਲੀਟ ਕਰਨ ਤੋਂ ਬਾਅਦ ਲਗਾਤਾਰ ਦੁਬਾਰਾ ਤੋਂ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਪਰ ਉਧਰ ਹੀ ਜੇ ਗੱਲ ਕਰ ਲਈਏ Facebook ਪੇਜ ਦੀ, ਤਾਂ ਉੱਥੋਂ ਦੀ ਮਲਵਿੰਦਰ ਕੰਗ ਵੱਲੋਂ ਆਪਣਾ ਇਹ ਜਿਹੜਾ ਬਿਆਨ ਹੈ ਡਿਲੀਟ ਨਹੀਂ ਕੀਤਾ ਗਿਆ। ਤੇ ਮਲਵਿੰਦਰ ਕੰਗ ਦਾ ਜੋ Facebook ਪੇਜ ਹੈ ਉਹ ਤੁਸੀਂ ਵੇਖ ਸਕਦੇ ਹੋ। ਇਸ ਦੇ ਵਿੱਚ ਜੋ ਗੱਲ Twitter ਤੇ ਲਿਖੀ ਗਈ ਸੀ ਉਹ ਬਤੌਰ ਦੀ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੀ ਹੈ, ਇਹ ਡਿਲੀਟ ਨਹੀਂ ਕੀਤੀ ਗਈ। ਪਰ Twitter, ਕਿਉਂਕਿ ਅਧਿਕਾਰਿਕ ਤੌਰ ਤੇ Twitter ਨੂੰ ਪ੍ਰੂਫ ਮੰਨਿਆ ਜਾਂਦਾ ਹੈ, ਜਿੱਥੇ ਸਾਰੇ ਦੇਸ਼ ਦੇ ਵੱਡੇ ਲੀਡਰ ਆਪਣਾ ਬਿਆਨ ਦਰਜ ਕਰਾਉਂਦੇ ਨੇ ਜਾਂ ਬਿਆਨ ਲਿਖਦੇ ਨੇ, ਜਿਸ ਦੀ ਇੱਕ ਵੈਲਿਊ ਮੰਨੀ ਜਾਂਦੀ ਹੈ Twitter ਦੀ ਜਾਂ ਕਿ ਯਾਨੀ ਕਿ X ਦੀ, ਜਿਹੜਾ ਜੋ ਸੋਸ਼ਲ ਮੀਡੀਆ ਸਾਈਟ X ਹੈ ਉਸ ਦੀ। ਤੇ ਹੁਣ ਉੱਥੋਂ ਦੀ ਮਲਵਿੰਦਰ ਕੰਗ ਵੱਲੋਂ ਟਵੀਟ ਡਿਲੀਟ ਕਰ ਦੇਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ। ਇਹ ਦਰਸਾ ਰਿਹਾ ਹੈ ਸਾਫ਼-ਸਾਫ਼ ਕਿ ਆਮ ਆਦਮੀ ਪਾਰਟੀ ਦੇ ਫੈਸਲਿਆਂ ਬਾਰੇ ਚਾਹੇ ਉਹਨਾਂ ਦਾ ਕੋਈ ਬੰਦਾ ਕੁਝ ਵੀ ਬੋਲਦਾ ਹੈ ਤਾਂ ਉਸ ਦੇ ਉੱਤੇ ਕੋਈ ਨਾ ਕੋਈ ਵੱਡਾ ਐਕਸ਼ਨ ਜ਼ਰੂਰ ਹੁੰਦਾ ਹੈ। ਜਿਵੇਂ ਅਸੀਂ ਦੇਖ ਲਈਏ ਕੁੰਵਰ ਵਿਜੇ ਪ੍ਰਤਾਪ ਜਾਂ ਫਿਰ ਇੰਦਰਬੀਰ ਨਿੱਜਰ, ਜੋ ਸਾਬਕਾ ਮੰਤਰੀ ਹੁੰਦੇ ਹੋਏ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਗਈ, ਕਿਉਂਕਿ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਆਪਣੇ ਹੀ ਫੈਸਲਿਆਂ ਦੇ ਉੱਤੇ ਸਵਾਲ ਚੱਕ ਰਹੇ ਸੀਗੇ। ਖੈਰ, ਹੁਣ ਇਹ ਨਵਾਂ ਮਾਮਲਾ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਮਲਵਿੰਦਰ ਕੰਗ ਆਪਣਾ ਟਵੀਟ ਡਿਲੀਟ ਕਰ ਗਏ ਨੇ। ਹੁਣ ਵੇਖਣਾ ਹੋਵੇਗਾ ਕਿ ਕਿਸਾਨ ਤੇ ਉੱਥੇ ਦੇ ਲੋਕ ਇਸ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਕੀ ਕੁਝ ਸੋਚ ਰਹੇ ਨੇ ਤੇ ਇਸ ਟਵੀਟ ਡਿਲੀਟ ਕੀਤੇ ਗਏ ਨੂੰ ਕਿਸ ਨਜ਼ਰ ਨਾਲ ਵੇਖ ਰਹੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।